ਇੱਕ ਦੂਜੇ ਲਈ ਪ੍ਰਾਰਥਨਾ। ਅੱਜ ਦੇ ਪਾਠ ਵਿੱਚ ਅਸੀਂ ਵੇਖਦੇ ਹਾਂ ਕਿ ਕਿਸ ਤਰ੍ਹਾਂ ਖੁਦਾ ਬਾਪ ਦਾ ਕਹਿਰ ਆਪਣੇ ਲੋਕਾਂ ਉੱਤੇ ਭੜਕਿਆ, ਜਦੋਂ ਉਹ ਪ੍ਰਭੂ ਦੇ ਰਾਹ ਤੋਂ ਭਟਕ ਗਏ ਸਨ ਅਤੇ ਉਹ ਖੁਦਾ ਨੂੰ ਭੁੱਲ ਗਏ ਸਨ। ਪਰ ਜਦੋਂ ਮੂਸਾ ਨੇ ਪ੍ਰਭੂ ਅੱਗੇ ਮਿੰਨਤ ਕੀਤੀ ਕਿ ਉਸ ਦਾ ਕਹਿਰ ਉਸ ਦੇ ਲੋਕਾਂ ਉੱਤੇ ਨਾ ਭੜਕੇ, ਤਾਂ ਪ੍ਰਭੂ ਖੁਦਾ ਨੇ ਆਪਣਾ ਇਰਾਦਾ ਬਦਲ ਦਿੱਤਾ। ਇਹ ਇਸ ਲਈ ਹੋਇਆ ਕਿਉਂਕਿ ਮੂਸਾ ਨੇ ਪ੍ਰਭੂ ਅੱਗੇ ਮਿੰਨਤ ਕੀਤੀ ਸੀ। ਜਦੋਂ ਅਸੀਂ ਵੀ ਆਪਣੇ ਭੈਣ ਭਰਾਵਾਂ ਦੇ ਲਈ ਪ੍ਰਭੂ ਅੱਗੇ ਮਿੰਨਤ ਕਰਦੇ ਹਾਂ, ਤਾਂ ਪ੍ਰਭੂ ਖੁਦਾ ਸਾਡੇ ਭੈਣ ਭਰਾਵਾਂ ਨੂੰ ਵੀ ਮਾਫ਼ ਕਰ ਦੇਵੇਗਾ। ਅੱਜ ਦਾ ਪਾਠ ਸਾਨੂੰ ਇਹ ਸਿਖਾਉਂਦਾ ਹੈ ਕਿ ਸਾਨੂੰ ਦੂਸਰਿਆਂ ਲਈ ਪ੍ਰਾਰਥਨਾ ਕਰਨੀ ਚਾਹੀਦੀ ਹੈ ਜੋ ਪ੍ਰਭੂ ਖੁਦਾ ਤੋਂ ਦੂਰ ਚਲੇ ਗਏ ਹਨ, ਤਾਂ ਜੋ ਪ੍ਰਭੂ ਉਹਨਾਂ ਨੂੰ ਮਾਫ਼ ਕਰ ਦੇਵੇ ਅਤੇ ਉਹਨਾਂ ਨੂੰ ਆਪਣੇ ਪਿਆਰ ਨਾਲ ਭਰ ਦੇਵੇ। ਅੱਜ ਦਾ ਪਾਠ ਸਾਨੂੰ ਇਹ ਵੀ ਸਿਖਾਉਂਦਾ ਹੈ ਕਿ ਸਾਨੂੰ ਪ੍ਰਭੂ ਦੇ ਰਾਹ ਤੋਂ ਭਟਕਣਾ ਨਹੀਂ ਚਾਹੀਦਾ ਅਤੇ ਹਮੇਸ਼ਾ ਆਪਣੇ ਪ੍ਰਭੂ ਨੂੰ ਪਿਆਰ ਕਰਨਾ ਚਾਹੀਦਾ ਹੈ। ਆਓ ਅੱਜ ਅਸੀਂ ਇਹ ਫਜ਼ਲ ਮੰਗੀਏ ਕਿ ਅਸੀਂ ਆਪਣੇ ਭੈਣ ਭਰਾਵਾਂ ਦੇ ਲਈ ਪ੍ਰਾਰਥਨਾ ਕਰ ਸਕੀਏ ਅਤੇ ਹਮੇਸ਼ਾ ਪ੍ਰਭੂ ਦੇ ਰਾਹ ਤੇ ਚੱਲੀਏ ਅਤੇ ਉਸ ਨੂੰ ਪਿਆਰ ਕਰੀਏ।